Praise Lord, hallelujah, जय मसीह की सबको। परमेश्वर का धन्यवाद हो आज एक बार फिर से सुंदर समय के लिए कि खुदावंद ने एक बार फिर से आपके बीच में, आपके मध्य में आने के लिए समय दिया। मेरे प्रियो, आज जिस विषय पर हम बात करने के लिए जा रहे हैं, वो विषय बहुत ही महत्वपूर्ण होने वाला है। और आज का हमारा जो मुख्य विषय है वो ये है, आज की मसीहत जो पंजाब की है वो खतरे में है। ਉਹਦੀ ਸਭ ਤੋਂ ਵੱਡੀ ਵਜ੍ਹਾ ਕੀ ਆ ਕਿ ਕਿਤੇ ਨਾ ਕਿਤੇ ਅਸੀਂ ਵਚਨ ਦੀ ਕਾਪੀ ਨਹੀਂ, ਅਸੀਂ ਮਨਿਸਟਰੀਆਂ ਦੀ ਕਾਪੀ ਕਰੀ ਜਾ ਰਹੇ ਹਾਂ। ਤੇ ਇਸ ਦਾ ਖਮਿਆਜਾ ਇੱਕ ਦਿਨ ਇਹੋ ਜਿਹਾ ਹੋਏਗਾ ਕਿ ਤੁਹਾਨੂੰ ਆਤਮਿਕ ਦਸ਼ਾ ਤੋਂ ਸ਼ੈਤਾਨ ਹਟਾ ਕੇ ਤੇ ਸਰੀਰ ਦੇ ਵਿੱਚ ਲੈ ਕੇ ਆਏਗਾ। ਇਸ ਕਰਕੇ ਮੇਰੇ ਪ੍ਰਿਯ, ਸਾਨੂੰ ਆਪਣੇ ਆਪ ਨੂੰ ਬਹੁਤ ਜ਼ਿਆਦਾ ਵਚਨ ਦੇ ਅਨੁਸਾਰ ਆਪਣੇ ਜੀਵਨ ਨੂੰ ਸਾਵਧਾਨ ਕਰਨ ਦੀ ਲੋੜ ਆ। ਕਿਤੇ ਇਹ ਨਾ ਹੋਵੇ ਕਿ ਸ਼ੈਤਾਨ ਆਉਣ ਵਾਲੇ ਸਮਿਆਂ 'ਚ ਪੰਜਾਬ ਦੀ ਦੁਨੀਆ ਨੂੰ ਜਾਂ ਮਸੀਹਤ ਨੂੰ ਤਹਿਸ ਨਹਿਸ ਕਰ ਦੇਵੇ। ਤਹਿਸ ਨਹਿਸ ਕਰਨ ਦਾ ਮਤਲਬ ਮਸੀਹਤ ਨੂੰ ਕੋਈ ਰੋਕ ਨਹੀਂ ਸਕਦਾ, ਲੇਕਿਨ ਜੇ ਤੁਸੀਂ ਵਚਨ ਦੇ ਅਨੁਸਾਰ ਨਹੀਂ ਚੱਲੋਗੇ ਤੇ ਸ਼ੈਤਾਨ ਗਰਜਨੇ ਵਾਲੇ ਸਿੰਘ ਦੀ ਤਰ੍ਹਾਂ ਸਾਨੂੰ ਫਾੜ ਖਾਣ ਦੇ ਲਈ ਤਿਆਰ ਆ। ਇਸ ਕਰਕੇ ਸਰੀਰਕਤਾ ਤੋਂ ਨਿਕਲ ਕੇ ਬਾਹਰ ਆਓ। ਸੋ ਇਸ Jane vachan ki sachai video channel ਦੇ ਵਿੱਚ ਤੁਹਾਡਾ ਇੱਕ ਵਾਰ ਤੋਂ ਸਵਾਗਤ ਆ। ਮੇਰੇ ਪਿਆਰਿਓ, ਮੈਂ ਅੱਜ ਖੁੱਲ੍ਹ ਕੇ ਪੰਜਾਬ ਦੇ ਵਿਸ਼ੇ ਤੇ ਗੱਲ ਕਰਨ ਵਾਲਾ, ਸੋ ਬੜੇ ਧਿਆਨ ਦੇ ਕੇ ਸੁਣੋ। ਤੁਹਾਨੂੰ ਵਿਸ਼ੇ ਦਾ ਪਤਾ ਚੱਲ ਗਿਆ ਕਿ ਪੰਜਾਬ ਦੀ ਮਸੀਹਤ ਖਤਰੇ ਵਿੱਚ ਆ। ਕਿਵੇਂ ਖਤਰੇ ਦੇ ਵਿੱਚ ਆ, ਮੈਂ ਤੁਹਾਨੂੰ ਦੱਸਾਂਗਾ। ਸਾਨੂੰ ਕਿਸੇ ਬਾਹਰੀ ਪਾਰਟੀਆਂ ਜਾਂ ਕਿਸੇ ਦੁਨੀਆ ਦੀ ਜਾਤੀ ਜਾਂ ਕਿਸੇ ਧਰਮ ਤੋਂ ਕੋਈ ਖਤਰਾ ਨਹੀਂ ਆ, ਤੇ ਨਾ ਹੀ ਪਰਮੇਸ਼ਰ ਦੇ ਲੋਕਾਂ ਨੂੰ ਖਤਰਾ ਹੋ ਸਕਦਾ ਆ। ਪਰਮੇਸ਼ਵਰ ਦੇ ਲੋਕਾਂ ਨੂੰ ਖਤਰਾ ਆ ਗਲਤ ਉਪਦੇਸ਼ ਤੋਂ। ਉਹਦੇ ਲਈ ਪਰਮੇਸ਼ਵਰ ਨੇ ਸਾਨੂੰ ਵਾਰ-ਵਾਰ ਚੇਤਾਵਨੀ ਦਿੱਤੀ ਆ ਕਿ ਇਹਨਾਂ ਗਲਤ ਉਪਦੇਸ਼ਾਂ ਤੋਂ ਬਚੋ, ਗਲਤ ਸਿੱਖਿਆਵਾਂ ਤੋਂ ਸਾਵਧਾਨ ਹੋ ਜਾਓ। ਮੇਰੇ ਅਜ਼ੀਜ਼ੋ, ਐਵੇਂ ਹੀ ਇਹ ਗਲਤ ਸਿੱਖਿਆ ਜਿਹੜੀਆਂ ਤੇਜ਼ੀ ਦੇ ਨਾਲ ਪੰਜਾਬ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਰਹੀਆਂ। ਮੇਰੇ ਪਿਆਰਿਓ, ਮੈਂ ਇਹਨਾਂ ਦਿਨਾਂ ਦੇ ਵਿੱਚ ਜਦ ਕ੍ਰਿਸਮਸ ਦਾ ਤਿਉਹਾਰ ਚੱਲ ਰਿਹਾ ਸੀ ਤੇ ਮੈਂ ਦੇਖਿਆ ਕਿ ਮਸੀਹਤ ਇਹਨਾਂ ਦਿਨਾਂ ਦੇ ਵਿੱਚ ਮਸੀਹਤ ਨੂੰ ਹੋ ਕੀ ਗਿਆ ਆ। ਅਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਬਾਈਬਲ ਦੇ ਵਿੱਚ ਲਿਖਿਆ ਕਿ ਤੂੰ ਉਹਦੀ ਆਰਾਧਨਾ ਭਗਤੀ ਅਤੇ ਭੈ ਦੇ ਨਾਲ ਕਰ, ਜਿਸ ਤੋਂ ਉਹ ਕੀ ਹੁੰਦਾ ਆ, ਖੁਸ਼ ਹੁੰਦਾ ਆ। ਪਰ ਮੈਂ ਇਹਨਾਂ ਦਿਨਾਂ ਦੇ ਵਿੱਚ ਦੇਖਿਆ ਕਿ ਮਸੀਹਤ ਦਾ ਤੇ ਮਾਹੌਲ ਹੀ ਬਦਲ ਗਿਆ ਆ, ਮਸੀਹ ਦਾ ਤੇ ਢੰਗ ਹੀ ਬਦਲ ਦਿੱਤਾ ਗਿਆ ਆ। ਜਿਹੋ ਜੀ ਚੀਜ਼ ਤੁਸੀਂ ਵਚਨ 'ਚ ਕਦੀ ਵੇਖੀ ਵੀ ਨਹੀਂ, ਚੇਲਿਆਂ ਦੀ ਸੇਵਕਾਈ ਦੇ ਵਿੱਚ ਸੁਣੀ ਵੀ ਨਹੀਂ, ਤੁਹਾਨੂੰ ਅੱਜ ਪੰਜਾਬ ਦੀ ਮਿਨਿਸਟਰੀਆਂ ਦੇ ਵਿੱਚ ਉਹ ਸਭ ਕੁਝ ਵੇਖਣ ਨੂੰ ਮਿਲ ਰਿਹਾ ਆ। ਮੇਰੇ ਪ੍ਰਿਯੋ, ਇਹ ਕੁਝ ਤਸਵੀਰਾਂ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ, ਧਿਆਨ ਦੇ ਕੇ ਸੁਣਿਓ। ਦੇਖਿਓ, ਇਹ ਕ੍ਰਿਸਮਸ ਦੇ ਦਿਨਾਂ ਦੀਆਂ ਤਸਵੀਰਾਂ ਆ ਕਿ ਠੀਕ ਆ, ਵਚਨ, ਪ੍ਰਾਰਥਨਾ ਤੇ ਸਤੂਤੀ ਗਾਨ ਦੇ ਨਾਲ ਨਾਲ ਇਹ ਲੋਕਾਂ ਦਾ ਬੱਚਿਆਂ ਨੂੰ, ਜਵਾਨਾਂ ਨੂੰ ਨਚਵਾ ਕੇ ਮਨੋਰੰਜਨ ਵੀ ਹੋ ਰਿਹਾ। ਦੇਖੋ ਇਹ ਫੋਟੋਆਂ। ਮੇਰੇ ਅਜ਼ੀਜ਼ੋ, ਕੀ ਤੁਸੀਂ ਸੋਚ ਕੇ ਦੇਖੋ, ਅਸੀਂ ਇਸ ਜਗ੍ਹਾ ਤੇ ਲੋਕਾਂ ਦਾ ਮਨੋਰੰਜਨ ਕਰਨ ਆਏ ਆ ਕਿ ਜਾਂ ਅਸੀਂ ਪਰਮੇਸ਼ਵਰ ਦੇ ਨਾਲ ਉਹਦੀ ਦੁਲਹਨ ਨੂੰ ਸਿੱਧ ਕਰਕੇ ਜੋੜਨ ਆਏ ਆ? ਮੇਰੇ ਅਜ਼ੀਜ਼ੋ, ਇੱਕ ਸੱਚੇ ਚਰਵਾਹੇ ਦਾ ਕੰਮ ਕੀ ਆ? ਪੌਲੁਸ ਕਹਿੰਦਾ, ਮੈਂ ਤੁਹਾਨੂੰ ਇੱਕ ਕੁਆਰੀ ਦੇ ਸਮਾਨ ਉਸ ਸਵਾਮੀ ਨੂੰ ਸੌਂਪਣਾ ਆ ਜਿਹੜੇ ਸਵਾਮੀ ਨੇ ਤੁਹਾਡੇ ਲਈ ਖੂਨ ਬਹਾਇਆ ਆ। ਤੇ ਉਹ ਵੀ ਕਹਿੰਦਾ, ਐਵੇਂ ਨਹੀਂ, ਮੈਂ ਤੁਹਾਡੇ ਵਾਸਤੇ ਡਰਦਾ ਵਾਂ ਕਿਤੇ ਤੁਹਾਨੂੰ ਕੋਈ ਬਹਿਕਾ ਨਾ ਦਵੇ, ਤੁਹਾਨੂੰ ਕੋਈ ਹੋਰ ਸਿੱਖਿਆ ਤੇ ਉਪਦੇਸ਼ ਵਿੱਚ ਨਾ ਲੈ ਜਾਵੇ। ਮੇਰੇ ਪਿਆਰਿਓ, ਇੱਕ ਸੇਵਕ ਦਾ ਕੰਮ ਆ ਕਲੀਸਿਆ ਨੂੰ ਸਿੱਧ ਕਰਕੇ ਸਹੀ ਵਚਨ ਦੇ ਅਨੁਸਾਰ ਪਰਮੇਸ਼ਵਰ ਦੇ ਨਾਲ ਮਿਲਾਪ ਕਰਵਾਉਣਾ। ਪਰ ਦੁੱਖ ਦੀ ਗੱਲ ਕਿ ਅੱਜ ਤੇ ਆਰਾਧਨਾ ਦੇ ਜਿਹੜੇ ਮੂਲ ਮਾਇਨੇ ਹੀ ਪੰਜਾਬ ਦੇ ਵਿੱਚ ਬਦਲ ਗਏ ਆ। ਦੁਨੀਆ ਨੂੰ ਆਰਾਧਨਾ ਦਾ ਮਤਲਬ ਕੀ ਹੁੰਦਾ, ਧਿਆਨ ਦੇ ਕੇ ਸੁਣਨਾ। ਆਰਾਧਨਾ ਦਾ ਮਤਲਬ ਆ ਜਦ ਤੁਸੀਂ ਆਰਾਧਨਾ ਕਰਦੇ ਹੋ ਤੇ ਆਰਾਧਨਾ ਦੇ ਵਿੱਚ ਹੋਠਾਂ ਦਾ ਬਲੀਦਾਨ ਦਿੰਦੇ ਹੋਏ ਤੁਸੀਂ ਆਪਣੇ ਪਰਮੇਸ਼ਵਰ ਦੇ ਨਾਲ ਗੱਲਾਂ ਕਰਦੇ ਹੋ। ਆਰਾਧਨਾ ਦੇ ਦੁਆਰਾ ਤੁਸੀਂ ਪਰਮੇਸ਼ਵਰ ਦੇ ਨਾਲ ਗੱਲਾਂ ਕਰਦੇ ਹੋ। ਪਰ ਜਦੋਂ ਪਰਮੇਸ਼ਵਰ ਦਾ ਆਰਾਧਨਾ ਤੋਂ ਬਾਅਦ ਵਚਨ ਕਲੀਸਿਆ ਦੇ ਵਿੱਚ ਆਉਂਦਾ, ਫਿਰ ਉਸ ਵਚਨ ਦੇ ਦੁਆਰਾ ਯਹੋਵਾ ਪਰਮੇਸ਼ਵਰ ਸਾਡੇ ਨਾਲ ਗੱਲਾਂ ਕਰਦਾ। ਜਦੋਂ ਤੁਸੀਂ ਆਰਾਧਨਾ ਕਰਦੇ ਹੋ, ਤੁਹਾਡੀ ਲਿਵ ਪ੍ਰਭੂ ਦੇ ਨਾਲ ਲੱਗੀ ਆ, ਤੁਸੀਂ ਉਹਦੇ ਨਾਲ ਗੱਲਾਂ ਕਰ ਰਹੇ ਹੋ ਆਪਣੇ ਬਾਪ ਨਾਲ। ਫਿਰ ਜਦੋਂ ਵਚਨ ਆਉਂਦਾ ਤੇ ਵਚਨ ਦੇ ਦੁਆਰਾ ਫਿਰ ਸਵਰਗ ਤੋਂ ਮੈਸੇਜ ਉਤਰਦਾ ਤੁਹਾਡੇ ਲਈ, ਪਰਮੇਸ਼ਵਰ ਫਿਰ ਵਚਨ ਦੇ ਅਨੁਸਾਰ ਤੁਹਾਡੇ ਨਾਲ ਗੱਲ ਕਰਦਾ ਆ। ਤੇ ਮੇਰੇ ਅਜ਼ੀਜ਼ੋ, ਇਸ ਕਰਕੇ ਮੈਂ ਇਹ ਬੜਾ ਜ਼ਿਆਦਾ ਦੁੱਖ ਲੱਗਾ ਕਿ ਪੰਜਾਬ ਦੀ ਮਸੀਹਤ ਦੇ ਮੂਲ ਮਾਇਨੇ ਵਚਨ ਤੋਂ ਹਟ ਰਹੇ ਆ। ਲੋਕ ਆਪਣੀਆਂ ਮੋਹ ਇੱਛਾਵਾਂ ਦੇ ਵਿੱਚ ਫਸ ਕੇ ਤੇ ਦੁਨੀਆਦਾਰੀ ਤੇ ਮਨੋਰੰਜਨ ਦੇ ਵਿੱਚ ਜ਼ਿਆਦਾ ਵੱਧ ਰਹੇ ਆ। ਜੇਕਰ ਮੈਂ ਨਵੇਂ ਨਿਯਮ ਦੇ ਅਨੁਸਾਰ ਤੁਹਾਨੂੰ ਕੁਝ ਆਇਤਾਂ ਦਵਾਂ, ਛੇਤੀ ਛੇਤੀ ਦੇ ਨਾਲ ਪੜਾਂਗੇ ਤਾਂ ਕਿ ਨਵੇਂ ਨੇਮ ਦੇ ਵਿੱਚ ਆਰਾਧਨਾ ਕਿਸ ਤਰ੍ਹਾਂ ਹੋਣੀ ਆ ਤੁਹਾਨੂੰ ਪਤਾ ਲੱਗੇ। ਸਭ ਤੋਂ ਪਹਿਲਾਂ ਇਬਰਾਨੀਆਂ ਦੀ ਕਿਤਾਬ ਉਹਦਾ ਬਾਰਾਂ ਬਾਬ ਉਹਦਾ ਅਠਾਈ ਦੇ ਵਿੱਚ ਲਿਖਿਆ, ਪਰਮੇਸ਼ਵਰ ਦੀ ਆਰਾਧਨਾ ਭਗਤੀ ਅਤੇ ਭੈ ਦੇ ਨਾਲ ਕਰੋ, ਜਿਸ ਤੋਂ ਉਹ ਪ੍ਰਸੰਨ ਹੁੰਦਾ। ਫਿਰ ਕਲੂਸੀਓ ਤਿੰਨ ਦਾ ਸੋਲਾਂ, ਇਹਦੇ ਵਿੱਚ ਕੀ ਲਿਖਿਆ? मसीह के वचन को अपने हृदय में अधिकाई से बसने दो और सिद्ध ज्ञान सहित एक दूसरे को सिखाओ और चेताओ और अपने अपने मन में अनुग्रह के साथ परमेश्वर के लिए भजन और स्तुति गान और आत्मिक गाया गीत गाया करो। ਇੱਥੇ ਲਿਖਿਆ ਭਜਨ, ਫਿਰ ਲਿਖਿਆ ਸਤੂਤੀ ਗਾਨ ਅਤੇ ਲਿਖਿਆ ਫਿਰ ਅੱਗੇ ਆਤਮਿਕ ਗਾਨ ਗਾਇਆ ਕਰੋ। ਮੇਰੇ ਪ੍ਰਿਯੋ, ਇੱਥੇ ਲੋਕਾਂ ਦਾ ਮਨੋਰੰਜਨ ਕਰੋ, ਡਾਂਸ ਕਰੋ, ਕਿਤੇ ਨਹੀਂ ਲਿਖਿਆ। ਫਿਰ ਅੱਗੇ ਮੈਂ ਇਬਰਾਨੀਆਂ ਦੀ ਪੱਤਰੀ ਤੇਰਾਂ ਦਾ ਪੰਦਰਾਂ ਵੀ ਪੜ੍ਹ ਦੇਣਾ ਤੁਹਾਡੇ ਵਾਸਤੇ। ਇਸ ਲਈ हम उसके द्वारा स्तुति रूपी बलिदान, अर्थात उन होठों का फल जो उसके नाम का अंगीकार करते हैं, परमेश्वर के लिए सर्वदा चढ़ाया करें। ਪ੍ਰਭੂ ਦੇ ਵਚਨ 'ਚ ਲਿਖਿਆ, ਜਦੋਂ ਆਰਾਧਨਾ ਕਰੋ ਤੇ ਆਪਣੇ ਹੋਠਾਂ ਦਾ ਸਤੂਤੀ ਰੂਪੀ ਬਲੀਦਾਨ ਉਹਨੂੰ ਸਦਾ ਚੜਾਇਆ ਕਰੋ। ਫਿਰ ਯਕੂਬ ਤਿੰਨ ਦਾ ਨੌਂ, इसी में से हम प्रभु और पिता की स्तुति करते हैं और इसी से मनुष्यों को जो परमेश्वर के स्वरूप में उत्पन्न हुए थे श्राप देते हैं। फिर यकूब ਪੰਜ ਦਾ ਤੇਰਾਂ, यदि तुम में से कोई दुखी हो तो वह प्रार्थना करे और यदि आनंदित है तो वह स्तुति के भजन गाए। ਮੇਰੇ ਪਿਆਰਿਓ, ਇਸ ਆਇਤ ਤੋਂ ਇੱਕ ਬਹੁਤ ਗੱਲ ਵੱਡੀ ਸਿੱਖਣ ਨੂੰ ਮਿਲਦੀ ਹੈ। ਬਾਈਬਲ ਦੇ ਵਿੱਚ ਲਿਖਿਆ ਯਕੂਬ ਪੰਜ ਦਾ ਤੇਰਾਂ, ਯਦਿ ਤੁਹਾਡੇ ਵਿੱਚ ਕੋਈ ਦੁਖੀ ਆ ਤੇ ਉਹ ਕੀ ਕਰੇ? ਪ੍ਰਾਰਥਨਾ ਕਰੇ। ਤੇ ਫਿਰ ਅੱਗੇ ਲਿਖਿਆ, ਜੇਕਰ ਤੁਹਾਡੇ 'ਚ ਕੋਈ ਆਨੰਦਿਤ ਆ ਤੇ ਉਹ ਸਤੂਤੀ ਦੇ, ਵਡਿਆਈ ਦੇ, ਪਰਮੇਸ਼ਰ ਨੂੰ ਜਿੱਥੇ ਵਡਿਆਉਣਾ ਬਣਦਾ ਉਹ ਸਤੂਤੀ ਦੇ ਤੇ ਉਹਦੀ ਵਡਿਆਈ ਦੇ ਭਜਨ ਗਾਵੇ। ਪਰ ਅੱਜ ਲੋਕ ਵਚਨ ਨੂੰ ਨਹੀਂ ਮੁੱਖ ਰੱਖਦੇ। ਲੋਕਾਂ ਦਾ ਕਹਿਣਾ ਕੀ ਹੁੰਦਾ? ਜੇਕਰ ਅਸੀਂ ਆਨੰਦਿਤ ਆ ਤੇ ਅਸੀਂ ਰੋਣਾ ਥੋੜੀ, ਅਸੀਂ ਤੇ ਨੱਚਣਾ ਨਹੀਂ ਤੇ ਹੋਰ ਕੀ ਨਹੀਂ ਕਰਨਾ। ਪਰ ਇੱਥੇ ਵਚਨ ਕੀ ਕਹਿ ਰਿਹਾ? ਜੇ ਆਨੰਦ ਵਿੱਚ ਹੋ ਤੇ ਸਤੂਤੀ ਦੇ ਭਜਨ ਗਾਓ। ਲੋਕਾਂ ਦਾ ਮਨੋਰੰਜਨ ਕਰਨ ਦੇ ਲਈ ਡਾਂਸ ਨਾ ਕਰੋ। ਜਵਾਨ ਬੱਚਿਆਂ ਨੂੰ ਡਾਂਸਰਾਂ ਵਾਂਗੂ, ਸੱਭਿਆਚਾਰਕ ਦਾ ਭੰਗੜਾ ਪਾਉਣ ਵਾਂਗਿਆ ਵਾਲਿਆਂ ਵਾਂਗੂ ਚਰਚ ਨੂੰ ਸੱਭਿਆਚਾਰ ਦਾ ਪ੍ਰੋਗਰਾਮ ਤੇ ਡਾਂਸ ਕਲੱਬ ਨਾ ਬਣਾਓ। ਇਹ ਵਚਨ ਦੇ ਅਨੁਸਾਰ ਰੋਂਗ ਜਾ ਰਹੇ ਜੇ ਇੱਕ ਦਿਨ। ਪਰ ਪਿਆਰਿਓ, ਕਲੀਸਿਆ ਵਚਨ ਦੇ ਵਿੱਚ ਅੱਗੇ ਵਧਣ ਦੇ ਲਈ ਮੋਹ ਇੱਛਾਵਾਂ ਦੇ ਵਿੱਚ ਤੇ ਸਰੀਰਕ ਇੱਛਾਵਾਂ ਦੇ ਵਿੱਚ ਇੰਨਾ ਵੱਧ ਜਾਏਗੀ, ਤੁਹਾਨੂੰ ਕੰਟਰੋਲ ਕਰਨਾ ਔਖਾ ਹੋ ਜਾਏਗਾ। ਇਸ ਕਰਕੇ ਉਹਨਾਂ ਦਾ ਜੀਵਨ ਜਿਹੜਾ ਨਾਸ਼ ਦੇ ਵੱਲ ਵੱਧ ਰਿਹਾ, ਇਹਨੂੰ ਕੰਟਰੋਲ ਕਰ ਲਓ। ਸੱਭਿਆਚਾਰਕ ਵਰਗੇ ਪ੍ਰੋਗਰਾਮ, ਮਨੋਰੰਜਨ ਕਰਨੇ ਬੰਦ ਕਰ ਦਿਓ, ਪਰਮੇਸ਼ਰ ਦੇ ਡਰ ਤੇ ਭੈ ਦੇ ਵਿੱਚ ਆ ਜਾਓ। ਸੋ ਮੇਰੇ ਪਿਆਰਿਓ, ਇਹ ਚੀਜ਼ਾਂ ਬੜੀ ਤੇਜ਼ੀ ਦੇ ਨਾਲ ਫੈਲ ਰਹੀਆਂ ਵਾ। ਮੈਂ ਦੇਖਿਆ ਸੀ ਕਿ ਅੱਜ ਪੰਜਾਬ ਦੇ ਵਿੱਚ ਲੋਕਾਂ ਦਾ ਸਿਸਟਮ ਕਿੱਦਾਂ ਦਾ ਹੋ ਗਿਆ ਹੈ। ਪਹਿਲਾਂ ਲੋਕ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਆਪਣੀ ਸੇਵਕਾਈਆਂ ਨੂੰ ਚਲਾਉਂਦੇ ਸੀ, ਪਰ ਅੱਜ ਪੰਜਾਬ ਦਾ ਮਾਹੌਲ ਕਿੱਦਾਂ ਦਾ ਪਤਾ ਹੈ ਕਿ ਅੱਜ ਹਰ ਇੱਕ ਪਾਸਟਰ ਵੱਡੀਆਂ ਮਿਨਿਸਟਰੀਆਂ ਦੀ ਕਾਪੀ ਕਰਨ ਦੇ ਵਿੱਚ ਲੱਗਾ ਆ ਕਿ ਫਲਾਣੇ ਵਿਅਕਤੀ ਨੇ ਐਦਾਂ ਕੀਤਾ, ਅਸੀਂ ਵੀ ਐਦਾਂ ਕਰਾਂਗੇ, ਭਾਵੇਂ ਉਹ ਵਚਨ ਦੇ ਅਨੁਸਾਰ ਸਹੀ ਹੋਵੇ ਜਾਂ ਨਾ। ਮਨੁੱਖ ਨੂੰ ਕਾਪੀ ਨਹੀਂ ਕਰਨਾ ਮੇਰੇ ਪਿਆਰਿਓ। ਸਹੀ ਨਮੂਨਾ ਜੇ ਵਚਨ ਦੇ ਅਨੁਸਾਰ ਹੈ ਤੇ ਕਾਪੀ ਕਰੋ, ਪਰ ਜੇ ਉਹ ਆਪਣੀ ਬੁੱਧ ਤੇ ਆਪਣੀ ਸਮਝ ਦੇ ਨਾਲ ਚੱਲ ਰਿਹਾ, ਲੋਕਾਂ ਨੂੰ ਮਨੋਰੰਜਨ ਦੇ ਨਾਲ ਜੋੜ ਰਿਹਾ, ਤੇ ਫਿਰ ਉਹਦੇ ਲਈ ਤੁਸੀਂ ਪਰਮੇਸ਼ਵਰ ਦਾ ਆ ਉਹਨਾਂ ਦੀ ਕਾਪੀ ਨਾ ਕਰੋ, ਪਰਮੇਸ਼ਵਰ ਦੇ ਵਚਨ ਦੀ ਕਾਪੀ ਕਰੋ। ਤੇ <clears throat> ਮੇਰੇ ਪਿਆਰਿਓ, ਪਰ ਅੱਜ ਮੈਂ ਤੁਹਾਨੂੰ ਦੱਸ ਰਿਹਾ, ਛੋਟੇ ਤੋਂ ਲੈ ਕੇ ਵੱਡੇ ਤੱਕ ਸਭ ਇੱਕ ਦੂਜੇ ਦੀ ਨਕਲ ਕਰਨ ਲੱਗੇ। ਫਲਾਣੇ ਨੇ ਇਦਾਂ ਕੀਤਾ, ਅਸੀਂ ਵੀ ਇਦਾਂ ਕਰਾਂਗੇ। ਫਲਾਣੇ ਨੇ ਢੋਲ ਨਗਾਰੇ ਵਗਾਏ, ਅਸੀਂ ਵੀ ਵਜਾਵਾਂਗੇ। ਤੇ ਮੇਰੇ ਪਿਆਰਿਓ, ਪਰ ਇਹ ਵਚਨ ਦੇ ਅਨੁਸਾਰ ਚੀਜ਼ਾਂ ਰੋਂਗ ਆ। ਤੁਸੀਂ ਵਚਨ ਤੋਂ ਬਾਹਰ ਭਟਕ ਰਹੇ ਜੇ, ਕਿਉਂਕਿ ਪਰਮੇਸ਼ਵਰ ਨੇ ਸਾਨੂੰ ਮਨੁੱਖਾਂ ਦੇ ਮਨੋਰੰਜਨ ਲਈ ਨਹੀਂ, ਮਨੁੱਖਾਂ ਨੂੰ, ਕਲੀਸਿਆ ਨੂੰ ਸਿੱਧ ਕਰਕੇ ਉਹਦੇ ਤੱਕ ਪਹੁੰਚਾਉਣ ਲਈ ਚੁਣਿਆ। ਇਸ ਕਰਕੇ ਵਚਨ ਦੇ ਅਨੁਸਾਰ ਸਿੱਧ ਹੋ ਜਾਓ, ਤਿਆਰ ਹੋ ਜਾਓ ਤੇ ਆਪਣੀਆਂ ਕਮੀਆਂ ਨੂੰ ਕੱਢ ਕੇ ਅੱਜ ਤੋਂ ਵਚਨ ਦੇ ਅਨੁਸਾਰ ਆਪਣੇ ਜੀਵਨ ਨੂੰ ਚਲਾਉਣਾ ਚਾਲੂ ਕਰ ਦਿਓ। ਸੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਣ। ਜੈ ਮਸੀਹ ਦੀ। God bless you.